ਆਵਾਜ਼ ਪਿੱਛੋਂ ਤੱਕ ਆਉਣੀ ਚਾਹੀਦੀ ਹੈ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ। ਸਾਡੇ 'ਚ ਸਾਡੇ ਸੂਬੇ ਦੇ ਉਪ ਪ੍ਰਧਾਨ ਸ੍ਰੀ ਸੁਭਾਸ਼ ਸ਼ਰਮਾ ਜੀ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਗੁਰਦੇਵ ਸ਼ਰਮਾ ਦੇਵੀ ਜੀ, ਜਿਹੜੇ ਪਾਰਟੀ ਦੇ ਸੀਨੀਅਰ ਨੇਤਾ, ਪਾਰਟੀ ਦੇ ਖਜ਼ਾਨਚੀ, ਉਹ ਵੀ ਪਹੁੰਚੇ ਆ, ਉਹਨਾਂ ਦਾ ਧੰਨਵਾਦ ਹੈ। ਵਰਿੰਦਰ ਬਿੱਟੂ ਜੀ ਨਾਭੇ ਤੋਂ ਵੀ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮੇਰੀ ਵਸ਼ਿਸ਼ਟ ਜੀ, ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਹੈ ਮੋਹਾਲੀ ਦੇ, ਉਹਨਾਂ ਦਾ ਧੰਨਵਾਦ ਵੀ ਹੈ। ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਸਿਰਫ ਦੋ ਮਿੰਟ ਲਈ ਆਪਣੇ ਜ਼ਿਲ੍ਹੇ ਵੱਲੋਂ ਹਾਜ਼ਰੀ ਲਵਾਉਣਗੇ। ਸੰਜੀਵ ਵਸ਼ਿਸ਼ਟ ਜੀ।
ਆਪਣੀ ਧਰਤੀ ਮਾਂ ਦਾ ਜੈ ਘੋਸ਼ ਲਾਈਏ। ਭਾਰਤ ਮਾਤਾ ਕੀ। ਪਿੱਛੇ ਤੱਕ ਹੱਥ ਖੜੇ ਕਰ ਲਏ ਆ। ਭਾਰਤ ਮਾਤਾ ਕੀ। ਵੰਦੇ ਵੰਦੇ। ਮੰਚ ਤੇ ਆਸਣਤ ਸਾਡੇ ਪ੍ਰਦੇਸ਼ ਦੇ ਪ੍ਰਧਾਨ।
ਬੋਲੇ ਸੋ ਨਿਹਾਲ। ਦੋਨੋਂ ਹੱਥ ਖੜੇ ਕਰਕੇ ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ। ਤਾੜੀਆਂ ਦੇ ਨਾਲ ਮਹਾਰਾਣੀ ਸਾਹਿਬ ਦਾ ਸਵਾਗਤ ਕੀਤਾ ਜਾਵੇ। ਭਾਰਤ ਮਾਤਾ ਕੀ। ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਵਿਜੇ ਘੁੱਗਾ ਜੀ, ਸੁਰਿੰਦਰ ਸਿੰਘ ਖੇੜਕੀ ਤੇ ਅਮਰਜੀਤ ਜੀ, ਇਹ ਰਵਨੀਤ ਬਿੱਟੂ ਜੀ ਦਾ ਸਨਮਾਨ ਕਰਨਗੇ। ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਰਾਜ ਮੰਤਰੀ ਹੈ ਰੇਲਵੇ ਦੇ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ। ਜਦੋਂ ਸਵਾਗਤ ਹੁੰਦਾ ਤੇ ਤਾੜੀਆਂ ਦੀ ਗੂੰਜ, ਤੁਹਾਡੇ ਵੱਲੋਂ ਤਾੜੀਆਂ ਤੇ ਕੰਜੂਸੀ ਨਾ ਵਰਤੋ। ਸ੍ਰੀ ਅਸ਼ਵਨੀ ਸ਼ਰਮਾ ਜੀ ਦਾ ਸਨਮਾਨ ਬੀਬਾ ਜੈਇੰਦਰ ਕੌਰ ਜੀ, ਨਰੈਣ ਸਿੰਘ ਨਰਸੋਤ ਜੀ, ਨਰਿੰਦਰ ਸਿੰਘ ਜੀ, ਇਹ ਸਾਰੇ, ਨਰਿੰਦਰਪਾਲ ਜੀ, ਇਹ ਸਾਰੇ ਸਵਾਗਤ ਕਰਨਗੇ ਸਾਡੇ ਸੂਬੇ ਦੇ।
ਉਹ ਆਪਣੇ ਆਪ ਦਰਸਾ ਰਹੇ ਆ। ਮੰਚ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਤੁਹਾਡੇ ਆਪਣੇ ਚੌਧਰੀ ਸ਼੍ਰੀ ਸੁਨੀਲ ਜਾਖੜ ਸਾਹਿਬ, ਜਿਹੜੇ ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਮੈਂ ਮੁਬਾਰਕਬਾਦ ਵੀ ਦਿੰਦਾ, ਵਧਾਈ ਵੀ ਦਿੰਦਾ। ਬੇਸ਼ੱਕ ਉਦਣ ਪ੍ਰੋਗਰਾਮ ਹੋਇਆ ਸੀ, ਪਰ ਅੱਜ ਖੁੱਲੀ ਵੱਡੀ ਰੈਲੀ 'ਚ ਮੈਂ ਸਮਝਦਾ।
ਦੋ ਨਾਰੇ ਲਾਣੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਮੈਂ ਕਰੰਟ ਥੋੜਾ ਘੱਟ ਲੱਗ ਰਿਹਾ ਸੀ, ਕਰੰਟ ਲੈ ਆਈਏ ਤਾਂ ਕਰਕੇ ਨਾਰੇ ਲਾਇਆ। ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਪੰਜਾਬ ਦੀ ਸ਼ਾਨ, ਮੇਰੇ ਵੱਡੇ ਭਰਾ, ਪੰਜਾਬ ਦੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਕਾਰਜਕਾਰਨੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ, ਸਾਡੀ ਬਹੁਤ ਹੀ ਸਤਿਕਾਰਯੋਗ ਕੇ ਸਾਬਕਾ ਕੇਂਦਰੀ ਮੰਤਰੀ ਮਹਾਰਾਣੀ ਪਰਨੀਤ ਕੌਰ ਜੀ, ਸੁਭਾਸ਼ ਸ਼ਰਮਾ ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਨਾਲ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਬਿੱਟੂ ਜੀ, ਕੇਡੀ ਭੰਡਾਰੀ ਜੀ ਤੇ ਜੈਣੀ ਸਾਹਿਬ, ਜਿਹੜੇ ਕਿ ਸਾਡੇ ਇੰਚਾਰਜ ਨੇ, ਚੀਮਾ ਸਾਹਿਬ, ਬਾਕੀ ਮੰਚ ਤੇ ਸਾਰੇ ਹੀ ਸਨਮਾਨਯੋਗ ਸੰਬੋਧਿਤ ਨੇ ਸਾਰੇ ਹੀ ਤੇ ਸਾਹਮਣੇ ਬੈਠੇ ਮੇਰੀਆਂ ਭੈਣਾਂ, ਭਰਾਵੋ, ਬਜ਼ੁਰਗੋ, ਨੌਜਵਾਨੋ, ਸਾਰੇ ਗੱਜ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਮੈਂ ਸਿਰਫ ਪੰਜ ਮਿੰਟ ਹੀ ਲਾਣੇ ਆ। ਦੇਖੋ ਪ੍ਰਧਾਨ ਜੀ, ਤੁਸੀਂ ਇੱਥੋਂ ਇੱਥੋਂ ਯਾਤਰਾ ਆਰੰਭ ਕਰਨੀ ਸੀਗੀ ਆਪਣਾ ਲੈਂਡ ਪੂਲਿੰਗ ਦੇ ਖਿਲਾਫ, ਤੇ ਸਰਕਾਰ, ਤੁਸੀਂ ਇਹ ਦੇਖੋ ਵੀ ਰਾਜਪੁਰਾ ਕਿੰਨਾ ਇੱਕ ਵਧੀਆ ਸ਼ਹਿਰ ਹੈ, ਪਹਿਲਾਂ ਹੀ ਵਾਪਸ ਲੈ ਗਏ ਸੀ ਆਪਣਾ ਲੈਂਡ ਪੂਲਿੰਗ ਦਾ ਪ- ਪ੍ਰਸਤਾਵ ਉਹਨਾਂ ਨੇ ਰੱਦ ਕਰਤਾ। ਤੇ ਮੈਂ ਤੁਹਾਡਾ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ, ਜਿਹੜਾ ਕਿ ਤੁਸੀਂ ਇੱਥੇ ਕਿਸਾਨ ਮਜ਼ਦੂਰ ਫਤਿਹ ਰੈਲੀ ਰਾਜਪੁਰਾ ਕੀਤੀ। ਤੇ ਮੈਂ ਇੱਕ ਵਿਸ਼ਵਾਸ ਦਵਾਉਂਦਾ, ਮਹਾਰਾਣੀ ਸਾਹਿਬ, ਪ੍ਰਧਾਨ ਜੀ, ਇੱਕ ਵਿਸ਼ਵਾਸ ਦਵਾਉਂਦਾ, ਅੱਜ ਇੱਥੋਂ ਫਤਿਹ ਰੈਲੀ ਤੁਸੀਂ ਸ਼ੁਰੂਆਤ ਕੀਤੀ ਹੈ ਤੇ ਤੁਹਾਡੇ ਆਸ਼ੀਰਵਾਦ ਨਾਲ ਅਸੀਂ ਰਾਜਪੁਰਾ ਪਹਿਲਾਂ ਵੀ ਜਦੋਂ ਮਹਾਰਾਣੀ ਸਾਹਿਬ ਦਾ ਇਲੈਕਸ਼ਨ ਸੀਗਾ, ਅਸੀਂ ਦੋ ਸਾਲ।
ਪਹਿਲਾਂ ਹੀ ਕਹਿਤਾ ਸੀ, ਜਿਹੜਾ ਮਰਜ਼ੀ ਤੋਂ ਬੀਜੇਪੀ ਦੀ ਰਾਜਪੁਰਾ ਤੋਂ ਟਿਕਟ ਮਿਲੇਗੀ, ਉਹਨੂੰ ਅਸੀਂ ਜਿਤਾ ਕੇ ਭੇਜਾਂਗੇ। ਮਹਾਰਾਣੀ ਸਾਹਿਬ ਨੂੰ ਅਸੀਂ ਗੱਜ ਕੇ ਤੋਂ ਜਿਤਾ ਕੇ ਭੇਜਾਂਗੇ। ਤੇ ਤੇ ਅੱਜ ਵੀ ਤੁਸੀਂ ਆਸ਼ੀਰਵਾਦ ਦੇ ਦਿਓ। ਅੱਜ ਤੁਸੀਂ ਇੱਕ ਸੌ ਸਤਾਰਾਂ ਵਿੱਚੋਂ ਪਹਿਲੀ ਸੀਟ ਰਾਜਪੁਰਾ ਦੋ ਹਜ਼ਾਰ ਸਤਾਈ ਤੁਹਾਡੀ ਫਤਿਹ ਕਰਕੇ ਜਾਓ। ਤੇ ਮੈਂ ਮੱਥਾ ਟੇਕ ਕੇ ਸਾਰਿਆਂ ਦਾ ਧੰਨਵਾਦ,
ਬੋਲੇ ਸੋ ਨਿਹਾਲ।
ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ, ਸ਼੍ਰੀ ਨਰਿੰਦਰ ਮੋਦੀ।
ਬਹੁਤ ਸਾਡੇ ਚ ਤਰੁਣ ਚੁੱਗ ਜੀ ਪਹੁੰਚੇ ਆ, ਸਾਡੇ ਰਾਸ਼ਟਰੀ ਜਨਰਲ ਸੈਕਟਰੀ, ਵੱਡੇ ਭਰਾ। ਜਰਾ ਜ਼ੋਰਦਾਰ ਤਾੜੀਆਂ ਤੇ ਜ਼ੋਰਦਾਰ ਨਾਅਰਿਆਂ ਨਾਲ ਸਵਾਗਤ ਕੀਤਾ ਜਾਵੇ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਬੋਲੇ ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਪਟਿਆਲਾ ਇਲਾਕੇ ਦੇ ਸਾਰੇ ਬੀਜੇਪੀ ਪਰਿਵਾਰ ਦੇ ਮੈਂਬਰ ਜਿਹੜੇ ਅੱਜ ਇਸ ਫਤਿਹ ਰੈਲੀ ਦੇ ਵਿੱਚ ਆਏ ਹੋ, ਸਟੇਜ ਤੇ ਸੁਸ਼ੋਭਿਤ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ, ਜੱਗਾ ਜੀ ਔਰ ਉਹਨਾਂ ਦੀ ਟੀਮ, ਜਿਨ੍ਹਾਂ ਨੇ ਦਿਨ ਰਾਤ ਇਸ ਰੈਲੀ ਨੂੰ ਸਕਸੈਸ ਬਣਾਉਣ ਦੇ ਲਈ ਇੱਥੇ ਦਾ ਇੰਤਜ਼ਾਮ ਕੀਤਾ। ਬਹੁਤ ਹੀ ਵੱਡੇ ਉਤਸ਼ਾਹ ਦੇ ਨਾਲ ਅੱਜ ਲੋਕ ਆ ਰਹੇ ਨੇ। ਗੁੱਗਾ ਮਾੜੀ ਦਾ ਦਿਹਾੜਾ ਹੈ। ਸਾਰਿਆਂ ਨੇ ਪਹਿਲੇ ਮੱਥਾ ਟੇਕ ਕੇ, ਸ਼ੁਭ ਕੰਮ ਕਰਕੇ ਇੱਥੇ ਆਏ ਨੇ। ਪਰਸੋਂ ਪੰਦਰਾਂ ਅਗਸਤ ਦਾ ਦਿਹਾੜਾ ਸੀ ਔਰ ਉਸ ਦਿਨ ਦੇ ਉੱਤੇ ਤੁਸੀਂ ਦੇਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿਸ ਤਰੀਕੇ ਦੇ ਨਾਲ ਆਪਣੇ ਸਾਰੇ ਦੇਸ਼ ਨੂੰ ਸੰਬੋਧਿਤ ਕੀਤਾ। ਉਹਨਾਂ ਦੀ ਸਪੀਚ ਦੇ ਵਿੱਚ ਹੀ ਸਾਰਾ ਕੁਝ ਆ ਗਿਆ ਜੋ ਭਾਰਤੀ ਜਨਤਾ ਪਾਰਟੀ ਮੋਦੀ ਜੀ ਦੀ ਨੇਤਰਤਾ ਦੇ ਹੇਠਾਂ ਦੇਸ਼ ਦੇ ਲਈ ਕਰ ਰਹੀ ਹੈ। ਔਰ ਉਸੇ ਲਹਿਰ ਦੇ ਵਿੱਚ ਪੰਜਾਬ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਜਿਹੜੀ ਇੱਕ ਕੈਂਪ ਦੇ ਰਾਹੀਂ ਜੋ ਮੋਦੀ ਜੀ ਔਰ ਭਾਰਤੀ ਸਰਕਾਰ ਦੀ ਨੀਤੀਆਂ ਉਹ ਦਿਖਾਈ ਜਾ ਰਹੀਆਂ ਨੇ। ਅਗਲੇ ਦਿਨ ਜਨਮ ਅਸ਼ਟਮੀ ਦਾ ਦਿਹਾੜਾ ਸੀ, ਉਸ ਦੀ ਵਧਾਈ ਹੋਏ। ਔਰ ਹੋਰ ਮੋਦੀ ਜੀ ਨੇ ਜੋ ਸਾਨੂੰ ਸਨਮਾਨ ਕੀਤਾ ਕਿ ਸਿਰ ਝੁਕਾ ਕੇ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹ ਸਾਲਾਂ ਦੇ ਉੱਤੇ ਉਹਨਾਂ ਨੇ ਮੱਥਾ ਟੇਕਿਆ। ਔਰ ਮੈਂ ਬਿਲਕੁਲ ਕਹਿ ਸਕਦੀ ਹਾਂ ਕਿ ਅਸੀਂ ਬਹੁਤ ਧੂਮ-ਧਾਮ ਦੇ ਨਾਲ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰੂੰਗਾ ਸਾਡੇ ਪੰਜਾਬ ਦੇ ਨੌਜਵਾਨ ਬੱਚੇ, ਮੇਰੇ ਛੋਟੇ ਵੀਰ, ਕੇਂਦਰੀ ਰੇਲ ਰਾਜ ਮੰਤਰੀ ਸ੍ਰੀ ਰਵਨੀਤ ਬਿੱਟੂ ਜੀ ਨੂੰ ਕਿ ਉਹ ਆ।
ਪੰਜਾਬ ਬਰਬਾਦੀ ਵੱਲ ਜਾ ਰਿਹਾ ਹੈ। ਅੱਜ ਵਪਾਰੀਆਂ ਨੂੰ ਫਿਰੌਤੀਆਂ ਦੀ ਕਾਲਸ ਆ ਰਹੀਆਂ ਨੇ, ਅੱਜ ਗਲੀ ਗਲੀ ਮਰਡਰ ਹੋ ਰਹੇ ਹੈ, ਲੇਕਿਨ ਇਹ ਭਗਵੰਤ ਮਾਨ ਸੁੱਤਾ ਪਿਆ ਵਾ, ਇਹਨੂੰ ਕੋਈ ਹੋਸ਼ ਨਹੀਂ ਹੈ। ਲੇਕਿਨ ਪੰਜਾਬ ਦੇ ਜਿਹੜੇ ਲੋਕ ਹੈ, ਇਹ ਬੜੇ ਅਣਖੀ ਹੈ, ਇਹਨਾਂ ਦੇ ਵਿੱਚ ਗੈਰਤ ਹੈ। ਜੇ ਲਿਆ ਸਕਦੇ ਆ ਤੇ ਉਡਾ। ਲੋਕਾਂ ਨੇ ਇਹਨਾਂ ਦੇ ਉੱਪਰ ਵਿਸ਼ਵਾਸ ਕੀਤਾ ਸੀ, ਬਾਨਵੇਂ ਇਹਨਾਂ ਦੇ ਐਮਐਲਏ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਗਏ ਸੀ, ਲੇਕਿਨ ਅੱਜ ਕੀ ਹਾਲਾਤ ਹੈ? ਅੱਜ ਕੱਲੇ ਕੱਲੇ ਐਮਐਲਏ ਨੇ ਕਰੋੜਾਂ ਰੁਪਏ ਬਣਾ ਲਏ ਆ ਔਰ ਕਈ ਐਮਐਲਏ ਨੇ ਜੇਲ੍ਹਾਂ 'ਚ ਬੈਠੇ ਆ। ਲੇਕਿਨ ਮੇਰੇ ਵੀਰੋ, ਅੱਜ ਰਾਜਪੁਰੇ ਦੀ ਇਸ ਅਨਾਜ ਮੰਡੀ ਤੋਂ ਇੱਕ ਪੂਰੇ ਪੰਜਾਬ ਦੇ ਵਿੱਚ ਆਵਾਜ਼ ਆਵੇ ਕਿ ਦੋ ਹਜ਼ਾਰ ਸਤਾਈ ਸਵਾ ਸਾਲ ਰਹਿ ਗਿਆ ਵਾ, ਅਸੀਂ ਆਪਣੇ ਆਪਣੇ ਕੱਲੇ ਬੂਥ ਤੇ ਜਾ ਕੇ ਲਾਮਬੰਦ ਹੋ ਕੇ ਲੋਕਾਂ ਨੂੰ ਪ੍ਰੇਰਿਤ ਕਰੀਏ ਕਿ ਪੰਜਾਬ ਨੂੰ ਇੱਕੋ ਬੰਦਾ ਬਚਾ ਸਕਦਾ ਵਾ, ਉਹ ਨਰਿੰਦਰ ਮੋਦੀ ਆਪਣੇ ਆਪ ਆ ਰਿਹਾ। ਇਹ ਦਰਸਾ ਰਿਹਾ ਕਿ ਲੋਕਾਂ ਦੇ ਵਿੱਚ, ਪੰਜਾਬ ਦੇ ਲੋਕਾਂ ਦਾ ਮਨ ਬਣਾ ਲਿਆ ਵਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੇਗੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੈਂ ਜਿਹੜੇ ਅੱਗੇ ਖੜੇ ਨੇ ਆਪਣੇ ਬੰਦੇ, ਇੱਥੇ ਹੀ ਬਹਿ ਜਾਓ, ਕੁਰਸੀਆਂ ਲਵਾ ਰਹੇ, ਇੱਥੇ ਹੀ ਬਹਿ ਜਾਓ। ਤੇ ਬਾਹਰ ਪੰਡਾਲ ਤੋਂ ਬਾਹਰ ਜਿੰਨੇ ਵੀ ਬੰਦੇ ਖੜੇ ਆ, ਮੇਰੇ ਖਿਆਲ ਨਾਲ ਅੰਦਰ ਨਾਲੋਂ ਜ਼ਿਆਦਾ ਬਾਹਰ ਖੜੇ ਆ, ਸਾਰੇ ਅੰਦਰ ਆ ਜਾਣ, ਸਾਰਿਆਂ ਨੂੰ ਬੇਨਤੀ ਹੈ।
ਬਹੁਤ ਬਹੁਤ ਧੰਨਵਾਦ ਸਾਡੇ ਕੇਡੀ ਭੰਡਾਰੀ ਜੀ ਦਾ। ਔਰ ਮੇਰੀ ਫੇਰ ਵਾਰ-ਵਾਰ ਬੇਨਤੀ ਹੈ, ਜੱਗਾ ਜੀ ਨੇ ਵੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਜਾਂ ਤਾਂ ਇੱਥੇ ਹੀ ਬੈਠ ਜਾਓ, ਕਿਉਂਕਿ ਤੁਹਾਡੇ ਪਿੱਛੇ ਆਪਣੀ ਭੈਣ ਭਰਾ।
Sir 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 ਕੀ ਕਹਿਣਾ ਹੈ ਅੱਜ ਜੋ ਇੱਥੇ ਤੁਸੀਂ ਰੈਲੀ 'ਚ ਪਹੁੰਚੇ ਹੋ?
ਇੱਕ ਮਿੰਟ ਬਾਈਟ ਕਰੋ। ਕੋਈ ਗੱਲ ਨਹੀਂ। ਦੇਖੋ, ਅੱਜ ਬੜੀ ਕਾਮਯਾਬ ਰੈਲੀ ਹੋਈ ਆ।
ਜੀ।
ਅੱਜ ਇਸ ਗੱਲ ਦੀ ਸਾਡੇ ਬੀਜੇਪੀ ਨੂੰ, ਸਾਡੇ ਬੀਜੇਪੀ ਦੇ ਉਰੇ ਪ੍ਰਧਾਨ ਨੂੰ, ਕੱਲੇ ਕੱਲੇ ਵਰਕਰ ਨੂੰ ਦੇਖੋ ਅੱਜ ਚਾਅ ਚੜਿਆ ਹੋਇਆ, ਖੁਸ਼ੀ ਆ ਵੀ ਕਿਸਾਨਾਂ ਦੀ ਜਿੱਤ ਦੇ ਵਿੱਚ ਉਹਨਾਂ ਦੀ ਖੁਸ਼ੀ 'ਚ ਅਸੀਂ ਸ਼ਰੀਕ ਹੋ ਰਹੇ ਹਾਂ।
ਜੀ। ਜੀ।
ਹੋਰ ਇਹ ਬੜੀ ਗੱਲ ਆ, ਸਾਨੂੰ ਮੌਕਾ ਦਿੱਤਾ।
ਜੀ।
ਅੱਜ ਦਾਣਾ ਮੰਡੀ 'ਚ ਤੁਸੀਂ ਸੋਚੋ ਤਾਂ ਸਹੀ ਨਾ, ਇੱਥੋਂ ਕੁਛ ਚਿਰ ਪਹਿਲਾਂ ਹੀ ਸ਼ੰਭੂ ਸਾਡਾ ਜਿਹੜਾ ਉਸ ਵੇਲੇ ਲੜਾਈ ਆ ਜਿਹੜੀ ਉਹ ਚੱਲ ਰਹੀ ਸੀ, ਤੇ ਹੁਣ ਇਹ ਐਡਾ ਬੜਾ ਫੈਸਲਾ ਜਿਹੜਾ ਕੀਤਾ ਏ, ਚਲੋ ਪਰ ਇਹ ਲੋਕਾਂ ਦਾ, ਆਵਾਮ ਦਾ, ਸਾਰਿਆਂ ਦਾ, ਇਹ ਉਹਨਾਂ ਦਾ ਐਡਾ ਵੱਡਾ ਰੋਸ, ਐਡਾ ਵੱਡਾ ਵਿਰੋਧ ਦੇਖ ਕੇ ਜਿਹੜਾ ਲੱਤਾਂ ਹਿੱਲ ਗਈਆਂ ਭਗਵੰਤ ਮਾਨ ਦੀਆਂ। ਪਰ ਜੇ ਦਮ ਸੀ ਤਾਂ ਮੂਹਰੇ ਆ ਕੇ ਕਹਿੰਦਾ, ਮਾਫੀ ਮੰਗਦਾ ਵੀ ਪੰਜਾਬੀਓ ਤੁਸੀਂ ਮੈਨੂੰ ਮੁੱਖ ਮੰਤਰੀ ਬਣਾਇਆ, ਆਹ ਫੈਸਲਾ ਗਲਤ ਹੋ ਗਿਆ, ਮੈਂ ਵਾਪਸ ਲੈਣਾ, ਫਿਰ ਕੀ ਗੱਲ ਸੀ?
ਸਰ, ਰਸਤੇ ਵਿੱਚ ਕਈ ਬੱਸਾਂ ਰੋਕੀਆਂ ਵੀ ਗਈਆਂ, ਕਈਆਂ ਨੂੰ ਆਉਣ ਵੀ ਨਹੀਂ ਦਿੱਤਾ ਗਿਆ ਉਹ ਚੀਜ਼ ਨੂੰ।
ਉਹ ਚਲੋ ਇਹੋ ਜਿਹੇ ਵੀ ਕਰਦੇ ਆ ਕੰਮ, ਨੰਬਰ ਜਿਹੜੇ ਅਫਸਰਾਂ ਨੇ ਉੱਤੇ ਵੀ ਬਣਾਉਣੇ ਹੁੰਦੇ ਆ, ਗੱਲ ਕੁਛ ਨਹੀਂ ਹੁੰਦੀ। ਇਹ ਦੋ ਕੁ ਮਿੰਟ ਪਹਿਲਾਂ ਰੋਕ ਕੇ ਜਦੋਂ ਉੱਤੇ ਖਬਰ ਪਹੁੰਚ ਗਈ ਵੀ ਬੱਸਾਂ ਰੋਕ ਲਈਆਂ ਜੀ, ਪ੍ਰਮੋਸ਼ਨਾਂ ਲੈਣੀਆਂ ਏ, ਤਰੱਕੀਆਂ ਲੈਣੀਆਂ ਏ, ਉਹ ਇੰਨਾ ਕੁ ਕਰਦੇ ਹੀ ਹੁੰਦੇ ਆ ਇਹ।
ਬਿੱਟੂ ਜੀ, ਮਨੀਸ਼ ਸਿਸੋਦੀਆ ਕਹਿੰਦੇ ਸਾਮ ਦਾਮ ਦੰਡ ਭੇਦ ਚੋਰੀ ਜੋ ਮਰਜ਼ੀ ਕਰ ਲਓ।
ਦੱਸੋ ਦੱਸੋ, ਦੇਖ ਤੇਰਾ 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 ਕਿਆ ਮੂੰਹ ਦੇਖਿਆ ਕਦੇ? ਤੇਰਾ ਮੂੰਹ ਕਿਆ ਸ਼ਕਲ ਦੇਖੀ ਹੈ ਕਦੇ? ਤੂੰ ਪੰਜਾਬੀਆਂ ਦੀਆਂ ਸਾਡੀਆਂ ਮਾਵਾਂ ਭੈਣਾਂ ਨੂੰ ਉਹਨਾਂ ਨੂੰ ਕਹੇਗਾ ਉਹੋ ਜਿਹੇ ਇਹ ਭਗਵੰਤ ਮਾਨ, ਇਹਦੇ ਸਮਝ ਨਹੀਂ ਆਉਂਦੀ ਮੈਨੂੰ ਵੀ ਆਪਣੀਆਂ ਭੈਣਾਂ ਮਾਵਾਂ ਨੂੰ ਉੱਥੇ ਇਹ ਕਹਿ ਰਿਹਾ, ਉਹ ਸਿਖਾ ਰਿਹਾ ਸਾਮ ਦੰਡ ਭੇਦ ਸੱਚ ਝੂਠ, ਇਹ ਸਿਖਾ ਰਿਹਾ ਸਾਡੀਆਂ ਭੈਣਾਂ ਨੂੰ। ਇਹਦਾ ਵੱਡਾ ਬੇਗੈਰਤ ਬੰਦਾ ਹੋਊ ਕੋਈ?
ਹੂੰ
ਹੋਊ ਕੋਈ ਬੇਗੈਰਤ ਜਿਹੜਾ ਭਗਤ ਸਿੰਘ ਦੀ ਪੱਗ ਬੰਨੀ ਆ ਤੇਰੇ ਸਿਰ ਤੇ? ਉਹ ਤੂੰ ਯਾਰ ਸ਼ਰਮ ਕਰ, ਜਾਂ ਤਾਂ ਭਗਤ ਸਿੰਘ ਜੀ ਦੀ ਫੋਟੋ ਲਾ ਦੇ ਪਿੱਛੋਂ,
ਹੂੰ
ਜਾਂ ਉੱਥੇ ਹੀ ਬਹਿ ਕੇ ਜੇ ਹਿੰਮਤ ਸੀ ਉਹ ਕਹਿੰਦਾ ਵੀ ਭਾਈ ਆਹ ਚੀਜ਼ਾਂ ਜਿਹੜੀਆਂ ਤੇਰੇ ਦਿੱਲੀ ਚੱਲ ਸਕਦੀਆਂ ਹੋਣੀਆਂ, ਆਪਣੇ ਘਰ 'ਚ ਚਲਾ, ਆਪਣੇ ਪਰਿਵਾਰ 'ਚ ਚਲਾ, ਸਾਡੇ ਕੰਮ ਨਾ ਕਰ। ਕੇਸਰੀ ਚੁੰਨੀਆਂ ਸਾਰਿਆਂ ਦੇ ਦੇਖੀਆਂ, ਸਾਰੀਆਂ ਸਾਡੀਆਂ ਮਾਵਾਂ ਭੈਣਾਂ ਦੇ ਕੇਸਰੀਆਂ ਚੁੰਨੀਆਂ ਪਵਾ ਕੇ ਇਹ ਸਿੱਖਿਆ ਦੇ ਰਹੀ ਆ, ਸਿੱਖਿਆ ਦਿੱਤੀ ਜਾ ਰਹੀ ਅੰਦਰ। ਸਿਸੋਦੀਏ ਨੂੰ ਤਾਂ ਮੈਂ ਇਲਾਜ ਕਰੂੰ ਉਹਦਾ, ਰੱਬ ਕਰੂ ਖੈਰ, ਮੈਂ ਤਾਂ ਕਿਹਦਾ ਮੈਂ ਤਾਂ ਕਿਹਦਾ ਕਿਹਦਾ ਕਰ ਸਕਦਾ ਏ, ਪਰ ਉਹ ਪਰਮਾਤਮਾ ਹੀ ਕਰਦਾ ਜਦੋਂ ਕਰਦਾ ਇਲਾਜ।
ਕਿਵੇਂ ਦਾ ਇਲਾਜ ਹੋਊਗਾ ਜੀ? ਤੁਸੀਂ ਇਲਾਜ ਦਾ
ਇਹੀ ਹੈ ਨਾ ਜਿਹੜਾ ਇਹ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਰੱਬ ਲੱਤ ਨਹੀਂ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ। ਇਹਦੇ ਮੂਹਰੇ ਮੱਤ ਮਰੀ ਤੇ ਇਹ ਦੰਦੀਆਂ ਕੱਢਦਾ ਸੀ, ਇਹ ਦੰਦੀਆਂ ਕੱਢਦਾ ਸੀ।
ਹੂੰ
ਹੁਣ ਦੇਖੀ ਆ ਨਾ ਮੱਤ ਮਰਦੀ, ਐ ਮਰਦੀ ਹੁੰਦੀ ਹੈ ਮੱਤ ਜਦੋਂ ਟਾਈਮ ਆਉਂਦਾ ਹੁੰਦਾ।
ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਇਹ ਵੀ ਕਿਹਾ ਗਿਆ ਅਮਨ ਅਰੋੜਾ ਦੇ ਵੱਲੋਂ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ, ਮਾਝੇ ਦੇ ਵਿੱਚ ਰੈਲੀ ਕਰਕੇ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ, ਸਾਨੂੰ ਫਤਵਾ ਬਹੁਤ ਮਿਲਦਾ ਮਾਲਵੇ ਤੋਂ।
ਦੇਖੋ ਅਮਨ ਅਰੋੜਾ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਪਰ ਜੋ ਹਾਲ ਭਗਵੰਤ ਮਾਨ ਨੇ ਇੱਕ ਐਡਾ ਬੜਾ ਮੈਂਡੇਟ ਵਾਕਈ ਮਾਲਵੇ ਨੇ ਦਿੱਤਾ, ਇਹ 'ਚ ਕੋਈ ਵੀ ਸ਼ੱਕ ਨਹੀਂ, ਐਡੀ ਬੜੀ ਜਿੱਤ ਦਿੱਤੀ, ਪਰ ਮਾਲਵੇ ਨੂੰ ਦਿੱਤਾ ਕੀ? ਉਸ ਗੱਲ ਤੇ ਆਓ। ਇੱਕ ਵੀ ਕੋਈ ਹਸਪਤਾਲ, ਮੈਡੀਕਲ ਕਾਲਜ ਆਪਣੇ ਸੰਗਰੂਰ 'ਚ ਜਿਹੜਾ ਮੈਂ ਜਾਣਾ ਕੁਝ ਦਿਨਾਂ ਬਾਅਦ, ਉੱਥੇ ਵੀ ਅੱਜ ਕੰਧਾਂ ਵੀ ਨਹੀਂ ਹੋਈਆਂ। ਹੋਰ ਤਾਂ ਕੀ ਦੇਣਾ, ਕਿਹੜਾ ਸਟੇਡੀਅਮ ਜਿੱਥੇ ਨੌਜਵਾਨਾਂ ਨੂੰ ਕੋਈ ਸਟੇਡੀਅਮ ਦਿੱਤਾ ਹੋਵੇ ਵੱਡਾ?
ਕੋਈ ਏਅਰਪੋਰਟ ਦਿੱਤਾ ਹੋਵੇ, ਕੋਈ ਹੋਰ ਵੱਡੀ ਚੀਜ਼ ਦੱਸੇ ਤਾਂ ਸਹੀ ਯਾਰ। ਅਖੀਰ ਆਪਣੇ ਇਹ ਕਹਿੰਦਾ ਸੀ ਨਾ ਪਿੰਡਾਂ ਨਾਲੀਆਂ ਗਲੀਆਂ, ਆਪਣੇ ਪਿੰਡ ਸਤੌਜ 'ਚ ਕੀ ਦੇ ਕੇ ਗਿਆ ਇਹ? ਉਹ ਮੂਹਰੇ ਉੱਠ ਉੱਠ ਉਹਨੂੰ ਜ਼ਬਰਦਸਤੀ ਬਿਠਾਉਂਦਾ ਸੀ। ਹਰੇਕ ਨੂੰ ਉਹ ਵੀਡੀਓ ਜ਼ਰੂਰ ਚਲਾ ਦਿਓ ਬਈ, ਹਰੇਕ ਨੂੰ ਜਿਹੜਾ ਇਹ ਗਲੀਆਂ ਤੇ ਮਖੌਲ ਕਰਦਾ ਸੀ, ਉਦਣ ਦਸ ਗਲੀਆਂ ਦਾ ਇਹਨੇ ਨਾਂ ਆਪ ਲਿਆ, ਫਲਾਨੇ ਤੋਂ ਘਰ ਤੋਂ ਫਲਾਨੇ। ਜਿਹੜਾ ਬੰਦਾ ਸਤੌਜ ਦੀਆਂ ਗਲੀਆਂ ਨਹੀਂ ਬਣਾ ਸਕਿਆ ਅੱਜ ਸਾਢੇ ਤਿੰਨ ਸਾਲ ਬਾਅਦ, ਉਹ ਤੋਂ ਪੰਜਾਬ ਦਾ ਆਪਾਂ ਕੀ ਸੋਚ ਸਕੇ ਹਾਂ? ਸਾਢੇ ਤਿੰਨ ਸਾਲ ਬਾਅਦ ਸਤੌਜ ਦੀਆਂ ਗਲੀਆਂ ਬਣਾਉਣ ਗਿਆ, ਇੱਕ ਕਰੋੜ ਅਠੱਤਰ ਲੱਖ ਰੁਪਈਆ ਦੇਣ ਗਿਆ। ਚੀਫ ਮਿਨਿਸਟਰ ਜੇ ਤੇਰਾ ਪਿੰਡ ਆ ਜਾਂ ਬਾਕੀ ਪਿੰਡ ਨੇ ਸੌ ਸੌ ਕਰੋੜ ਰੁਪਈਆ, ਇੱਕ ਕਰੋੜ ਅਠੱਤਰ ਲੱਖ ਨਾਲ ਬਣਦਾ ਕੀ ਅੱਜ ਬਈ? ਇਸ ਕਰਕੇ ਜਿਹੜਾ ਆਪਣੇ ਪਿੰਡ ਨੂੰ ਨਹੀਂ ਰਜਾ ਸਕਿਆ ਅੱਜ ਤੱਕ, ਉਹ ਬਾਕੀਆਂ ਨੂੰ ਕੀ ਕਰੂਗਾ?
ਸਰ, ਜਿਸ ਤਰ੍ਹਾਂ ਕਿ ਰਾਜਪੁਰਾ ਦੀ ਕਾਫੀ ਵੱਡੀ ਮੰਗ ਸੀਗੀ ਕਿ ਅ, ਚੰਡੀਗੜ੍ਹ ਦੀ ਰੇਲਵੇ ਅ, ਰੇਲਵੇ ਲਾਈਨ ਬਣਾਉਣ ਦਾ, ਉਹਨੂੰ ਪੂਰਾ ਹੋ ਗਿਆ ਤੇ ਸਰ ਕਦ ਤੱਕ?
ਬਸ ਉਹ ਉਹ ਪਰਮਾਤਮਾ ਦਾ ਸ਼ੁਕਰੀਆ ਕਰਦਾ
ਸਰ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੋ ਜਾਏਗਾ?
ਵੀ ਮੈਨੂੰ ਪਰਮਾਤਮਾ ਨੇ, ਬੀਜੇਪੀ ਨੇ, ਵੱਡਾ ਤਾਂ ਆਸ਼ੀਰਵਾਦ ਪਰਮਾਤਮਾ ਦਾ, ਮੋਦੀ ਸਾਹਿਬ ਨੇ ਮੈਨੂੰ ਮੰਤਰੀ, ਮੈਂ ਇੰਨਾ ਕਹਿ ਸਕਦਾ, ਇਹ ਨਹੀਂ ਮਾਣ ਨਹੀਂ, ਪਰ ਮੇਰੇ ਆਸ਼ੀਰਵਾਦ ਆ ਵੀ ਜੇ ਮੈਨੂੰ ਰੇਲਵੇ ਮੰਤਰੀ ਨਾ ਬਣਾਉਂਦੇ ਤਾਂ ਪੰਜਾਬ ਦੀਆਂ ਲਾਈਨਾਂ ਨਹੀਂ ਪੂਰੀਆਂ ਹੋ ਸਕਦੀਆਂ ਸੀ। ਕਿਉਂਕਿ ਪੰਜਾਹ ਸਾਲ ਤੋਂ ਮੈਂ ਰਿਕਾਰਡ ਕਢਾਇਆ, ਉੱਨੀ ਸੌ ਪਝੱਤਰ ਛਿਹੱਤਰ ਦੇ ਐਮਪੀ ਮੰਤਰੀ ਲੱਗੇ ਹੋਏ ਸੀ ਤੇ ਜਦੋਂ ਰਿਪੋਰਟ ਬਣ ਕੇ ਜਾਂਦੀ ਸੀ ਵੀ ਘਾਟੇ ਦਾ ਸੌਦਾ ਜੀ, ਇੱਥੇ ਤਾਂ ਸਵਾਰੀ ਉਹ ਨਹੀਂ ਗੀ ਜੀ, ਇੱਥੇ ਤਾਂ ਜੀ ਨੁਕਸਾਨ ਹੋ ਜਾਊਗਾ ਜੀ। ਹੋ ਜੇ ਨੁਕਸਾਨ, ਰੇਲਵੇ ਜਾਂ ਲਾਈਨਾਂ ਜਿਹੜੀਆਂ ਉਹ ਪੈਸੇ ਕਮਾਉਣ ਨੂੰ ਹੁੰਦੀਆਂ, ਲੋਕਾਂ ਦੇ ਲਈ ਹੁੰਦੀਆਂ। ਜੇ ਇੱਕ ਵੀ ਬੰਦਾ ਕਿਤੇ ਖੜਾ ਏ, ਉਹਦੇ ਲਈ ਜਿਹੜਾ ਸਰਕਾਰ ਦੇ ਪ੍ਰਬੰਧ ਨੇ, ਬੱਸ ਆ, ਟ੍ਰੇਨ ਆ, ਜਹਾਜ਼ ਆ, ਜਿਹਤੇ ਵੀ ਜਾਣਾ ਚਾਹੁੰਦਾ, ਇੱਕ ਵੀ ਬੰਦਾ ਜਿੱਥੇ ਉਹਦੀ ਲੋੜ ਪੂਰੀ ਹੋਏ। ਬੜੀਆਂ ਗੱਲਾਂ ਆਈਆਂ ਮੇਰੇ ਮੂਹਰੇ ਵੀ, ਰਿਪੋਰਟਾਂ ਆਈਆਂ, ਤਾਂ ਹੀ ਸਾਲ ਲੱਗ ਗਿਆ। ਕਿਸ ਤਰੀਕੇ ਨਾਲ ਹਰ ਹਰ ਚੀਜ਼ ਤੋਂ ਲੜ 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 ਭਿੜ ਭਿੜ ਜਿਹੜੀਆਂ ਪੁਰਾਣਾ ਇਹਨਾਂ ਨੇ ਖਰਾਬ ਕੀਤੀਆਂ ਹੋਈਆਂ ਸੀ, ਕਿਉਂਕਿ ਬੱਸਾਂ ਵੀ ਚੱਲਦੀਆਂ ਸੀ, ਉਹ ਮੈਂ ਹੁਣ ਗੱਲ ਛੋਟੀ ਕਰਨੀ ਨਹੀਂ ਚਾਹੁੰਦਾ, ਕਿਉਂਕਿ ਜਿਹੜਾ ਕਿਰਾਇਆ ਲਾ ਲਓ ਫਿਰੋਜ਼ਪੁਰੋਂ ਚੱਲਦੀ ਬੱਸ ਦਾ, ਬਠਿੰਡਿਓਂ ਚੱਲਦੀ ਬੱਸ ਦਾ ਚੰਡੀਗੜ੍ਹ ਨੂੰ ਲੱਦੀਆਂ ਹੀ ਜਾਂਦੀਆਂ, ਉਹ ਸਾਰੀਆਂ ਬੱਸਾਂ ਬੰਦ ਹੋ ਜਾਣੀਆਂ। ਤੇ ਟ੍ਰੇਨ ਜਿੱਦਣ ਚੱਲ ਪਈ, ਮੈਂ ਤੁਹਾਨੂੰ ਸਤਾਈ ਦੀ ਗੱਲ ਨਹੀਂ ਕਰਦਾ, ਸਤਾਈ 'ਚ ਤਾਂ ਕੀਤਾ ਕੀ ਕੀਤਾ, ਸਤਾਈ 'ਚ ਤਾਂ ਕੀਤਾ ਵੋਟਾਂ ਲਈ ਕੀਤਾ। ਇਹਦਾ ਮਤਲਬ ਇਹ ਗੱਲ ਇਹ ਹੈ, ਇਸ ਸਾਲ ਹੁਣ ਮੈਨੂੰ ਸਾਲ ਹੋਇਆ, ਸਾਰੀਆਂ ਫਾਈਲਾਂ ਸਿੱਧੀਆਂ ਹੋ ਗਈਆਂ, ਸਾਰੇ ਪੰਨੇ ਜਿਹੜੇ ਕਾਲੇ ਦਸਤਖਤ ਕੀਤੇ ਸੀ, ਜਿਵੇਂ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਹਰਾ ਪੈਨ, ਹਰਾ ਪੈਨ ਕੱਢਿਆ ਹੀ ਨਹੀਂ ਸੀ ਕਿਸੇ ਨੇ। ਤਾਂ ਹੁਣ ਇਹ ਹਰਾ ਪੈਨ ਚੱਲ ਕੇ, ਚਲੋ ਹਰੇ ਦੀ ਸਾਨੂੰ ਲੋੜ ਹੀ, ਨੀਲਾ ਹੀ ਠੀਕ ਆ, ਨੀਲੇ ਪੈਨ ਚੱਲ ਕੇ ਆ ਅਗਲੇ ਹਫਤੇ ਅਨਾਉਂਸਮੈਂਟ ਤੁਹਾਡੇ ਮੂਹਰੇ ਕਾਗਜ਼ ਦਿਖਾਵਾਂਗੇ। ਉਦੋਂ ਬਾਅਦ ਫਿਰ ਰਸਮ ਜਿੱਦਣ ਵੀ ਹੋਊਗੀ ਕਿਸੇ ਪਵਿੱਤਰ ਦਿਹਾੜੇ ਤੇ, ਅੱਗੇ ਸਾਡੇ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਆ ਰਿਹਾ ਸਾਢੇ ਤਿੰਨ ਸੌ ਸਾਲਾ, ਉਦਣ ਵੀ ਬੜੀਆਂ ਵੱਡੀਆਂ ਅਨਾਉਂਸਮੈਂਟਸ ਰੇਲਵੇ ਵੱਲੋਂ ਵੀ ਹੋਣਗੀਆਂ, ਹੋਰ ਵੀ ਹੋਣਗੀਆਂ। ਪਰ ਤਿੰਨ ਪ੍ਰਮੁੱਖ ਆਪਣੀਆਂ ਲਾਈਨਾਂ ਏ, ਦੋ ਚੱਲ ਰਹੀਆਂ ਤਲਵਾੜੇ ਤੇ ਜਿਹੜੀ ਇੱਧਰ ਨੂੰ ਜਾ ਰਹੀ ਆ, ਊਨੇ ਤਲਵਾੜਾ ਅੰਬ ਹੁੰਦੀ ਇੱਧਰ ਨੂੰ ਜਾਣੀ ਆ, ਉਹ ਚਮ ਕੰਮ ਚੱਲ ਰਿਹਾ। ਹਜੇ ਪੰਜਾਬ ਸਰਕਾਰ ਮਿੱਟੀ ਦਾ ਬੜਾ ਉੱਥੇ ਔਖਾ ਹੋ ਰਿਹਾ, ਪਰ ਉਹ ਚੱਲ ਰਹੀ ਆ। ਦੂਜੀ ਅਨੰਦਪੁਰ ਸਾਹਿਬ ਤੋਂ ਨੰਗਲ ਹੁੰਦੀ ਜਾ ਰਹੀ ਆ। ਤਿੰਨ ਲਾਈਨਾਂ ਜਿਹੜੀਆਂ ਵੱਡੀਆਂ ਨੇ ਇਹ ਇਸੇ ਆ ਛੇ ਮਹੀਨੇ ਦੇ ਅੰਦਰ ਅੰਦਰ। ਦੂਜੀਆਂ ਲਾਈਨਾਂ ਵੀ ਦੋ ਆ ਤਾਂ ਮੈਂ ਤੁਹਾਨੂੰ ਦੱਸਿਆ, ਦੂਜੀ ਅੱਠ ਸੌ ਕਰੋੜ ਦੀ ਆ ਤਕਰੀਬਨ ਜਿਹੜੀ ਪੱਟੀ ਤੋਂ ਫਿਰੋਜ਼ਪੁਰ ਆਉਣੀ ਆ। ਉਦੋਂ ਬਾਅਦ ਚਾਰ ਪੰਜ ਸੌ ਕਰੋੜ ਦੀ ਹੈਗੀ ਆ ਜਿਹੜੇ ਤਖਤ ਸਾਹਿਬ ਨੂੰ ਜੋੜਨਾ ਉਹ ਤੇ ਰਾਜਪੁਰਾ ਤੇ ਆ। ਮੈਂ ਤੁਹਾਨੂੰ ਦੱਸਿਆ ਤਿੰਨ ਲਾਈਨਾਂ ਏ, ਸੱਤਰ ਕੁ ਜਿਹੜੇ ਵੱਡੇ ਆਰ ਓ ਬੀ ਵੱਡੇ ਤਕਰੀਬਨ ਪੰਦਰਾਂ ਸੋਲਾਂ ਸੌ ਕਰੋੜ ਰੁਪਏ। ਜੇ ਮੈਂ ਲਾਈਨਾਂ ਤੇ ਸਾਰੀਆਂ ਮਿਲਾ ਕੇ ਫਿਗਰ ਦੇਵਾਂ, ਆਉਣ ਵਾਲੇ ਸਾਲ 'ਚ ਪੰਜ ਹਜ਼ਾਰ ਕਰੋੜ ਦਾ ਕੰਮ ਪੰਜਾਬ 'ਚ ਸ਼ੁਰੂ ਹੋ ਜੂ ਰੇਲਵੇ ਦਾ। ਤੁਸੀਂ ਦੇਖੋ ਕਿੰਨਾ ਕੰਮ ਮਿਸਤਰੀ, ਮਜ਼ਦੂਰ, ਠੇਕੇਦਾਰ ਜਿਨ੍ਹਾਂ ਨੇ ਟੈਂਡਰ ਪਾਉਣੇ ਆ ਬੜੇ ਬੜੇ, ਉਹ ਟਰੱਕ, ਮਿੱਟੀ, ਸੀਮਟ, ਕੀ ਕੁਛ ਸਰੀਆ, ਉਹ ਚੀਜ਼ਾਂ ਜਿਹੜਾ ਕਿੱਡਾ ਵੱਡਾ ਬੂਮ ਆਊਗਾ ਮਾਰਕੀਟ 'ਚ। ਇਹ ਇਹ ਤੁਸੀਂ ਦੱਸੋ, ਮੈਂ ਇਕੱਲੇ ਰੇਲਵੇ ਦੀ ਗੱਲ ਕਰਦਾ ਵੀ ਇੰਨਾ ਵੱਡਾ ਪੈਸਾ ਹੈ ਜਿਹੜਾ ਜਦੋਂ ਮਾਰਕੀਟ 'ਚ ਆਊਗਾ, ਕੰਮ ਚੱਲੂਗਾ ਆਪਣੇ ਆਪ ਹੀ। ਤੇ ਦੂਜੀ ਮੈਂ ਇੱਕ ਗੱਲ ਅਖੀਰਲੀ ਕਰਨਾ ਚਾਹੁੰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤਾ ਇੱਕ ਲੱਖ ਕਰੋੜ ਨੌਜਵਾਨਾਂ ਲਈ, ਵੀ ਜਿਹੜਾ ਵੀ ਆਪਣੀ ਫੈਕਟਰੀ 'ਚ, ਐਮ ਐਸ ਐਮ ਈ 'ਚ ਜਿਹੜਾ ਨੌਜਵਾਨ ਨੂੰ ਪੜ੍ਹੇ ਲਿਖੇ ਨੂੰ ਨੌਕਰੀ ਦੇਊਗਾ, ਰੋਜ਼ਗਾਰ ਦੇਊਗਾ, ਉਹਨੂੰ ਤਕਰੀਬਨ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਇਨਸੈਂਟਿਵ ਆ ਉਹ ਸੈਂਟਰ ਸਰਕਾਰ ਵੱਲੋਂ, ਪ੍ਰਧਾਨ ਮੰਤਰੀ ਜੀ ਵੱਲੋਂ ਦਿੱਤਾ ਜਾਊਗਾ। ਇਹ ਨੌਕਰੀਆਂ 'ਚ ਵੀ ਬੜਾ ਵੱਡਾ ਲਾਭ ਲੈ ਸਕਦੇ ਆ ਇਹ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਕੀਮਾਂ ਹੈ ਜਿਹੜੇ ਇਹ ਤੁਹਾਨੂੰ ਲਾਭ ਆਉਣ ਵਾਲੇ ਦਿਖਣਗੇ। ਜੀ ਐਸ ਟੀ ਦਾ ਵੱਡਾ ਤੋਹਫਾ ਜਿਹੜਾ ਉਹ ਦੀਵਾਲੀ ਨੂੰ ਸਿਰਫ ਦੋ ਸਲੈਬਾਂ ਹੀ ਜੀ ਐਸ ਟੀ ਦੀਆਂ ਹੋ ਜਾਣਗੀਆਂ, ਆਪਾਂ ਨੂੰ ਬੜਾ ਵੱਡਾ ਫਾਇਦਾ ਜਿਹੜਾ ਜੀ ਐਸ ਟੀ 'ਚ ਆਉਣ ਵਾਲੇ ਦਿਨਾਂ 'ਚ ਹੋਣ ਜਾ।
ਬਿੱਟੂ ਜੀ, ਬਿੱਟੂ ਜੀ, ਬੰਦੀ ਸਿੰਘਾਂ ਨੂੰ ਲੈ ਕੇ ਕਿਵੇਂ ਵੇਖਦੇ ਹੋ ਜੀ? ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ।
ਨਹੀਂ, ਬਿਲਕੁਲ ਮੇਰੇ ਵੱਲੋਂ ਮੈਂ ਪਹਿਲਾਂ ਹੀ ਬਿਆਨ ਦਿੱਤਾ ਹੈ, ਮੈਂ ਅੱਜ ਫੇਰ ਤੁਹਾਡੇ ਮੂਹਰੇ ਦਿੰਨਾ ਵੀ ਜਲਦੀ ਤੋਂ ਜਲਦੀ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਆ, ਜਿਨ੍ਹਾਂ ਦੀ ਬਣਦੀ ਆ, ਉਹ ਸਾਰੇ ਹੀ ਲੱਗੇ ਹੋਏ ਆ। ਤੇ ਮੈਂ ਵੀ ਇਹ ਗੱਲ ਕਹਿਤੀ ਸੀ ਵੀ ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਪਰਿਵਾਰ ਨੇ ਬਹਿ ਕੇ ਫੈਸਲਾ ਕਰ ਲਿਆ ਸੀ ਵੀ ਸਾਡੇ ਵੱਲੋਂ ਕੋਈ ਵੀ ਇਹਦੇ ਵਿੱਚ ਅੜਿੱਕਾ ਨਹੀਂ। ਇਹ ਬਿਲਕੁਲ ਜੇ ਬਾਕੀ ਜਿਵੇਂ ਚਾਹੁੰਦੇ ਆ, ਅਸੀਂ ਵੀ ਉਸ ਗੱਲ ਦੇ ਉਹਨਾਂ ਦੇ ਨਾਲ।
ਨਵੀਂ ਪਾਰਟੀ ਜਿਹੜੀ ਬਣੀ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ? ਕਿਉਂਕਿ ਇੱਕ ਤਰਫ ਤੁਸੀਂ ਖੇਤਰੀ ਪਾਰਟੀ ਦਾ ਜ਼ਿਕਰ ਕਰਦੇ ਸੀ, ਤਾਂ ਹੁਣ ਨਵੀਂ ਪਾਰਟੀ ਗਿਆਨੀ ਹਰਪ੍ਰੀਤ ਸਿੰਘ ਨੇ ਬਣਾਤੀ ਹੈ।
ਹਜੇ ਤਾਂ ਮੈਨੂੰ ਲੱਗਦਾ ਸ਼ੁਰੂਆਤ ਆ, ਪਤਾ ਨਹੀਂ ਕਿੰਨੇ ਅਕਾਲੀ ਦਲ ਬਣਨੇ ਆ।
ਉਹ ਕਹਿੰਦੇ ਮੁਲਾਕਾਤ ਕਰਨੀ ਆ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ।
ਉਹ ਕਹਿੰਦੇ ਗੱਠ
ਮੈਡਮ, ਅੱਜ ਇੱਥੇ ਜੋ ਕਿਸਾਨ ਮਜ਼ਦੂਰ ਫਤਿਹ ਰੈਲੀ ਹੋਈ ਹੈ, ਇੱਥੇ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਔਰ ਪੂਰੀ ਲੀਡਰਸ਼ਿਪ ਵੀ ਹੈ, ਕੀ ਕਹਿਣਾ ਮੈਡਮ?
ਅੱਜ ਸਾਡੀ ਰੈਲੀ ਸੀਗੀ, ਬੜੀ ਵਧੀਆ ਹੋਈ ਹੈ, ਲੋਕਾਂ ਨੇ ਬੜਾ ਹੁੰਗਾਰਾ ਦਿੱਤਾ ਹੈਗਾ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਣਾ ਬੀਜੇਪੀ ਦੀ ਸਰਕਾਰ ਆਊਗੀ।
ਮੈਨੂੰ ਜਿਸ ਤਰ੍ਹਾਂ ਦੋ ਇਹ ਲੱਗਦਾ ਵੀ ਦੋ ਹਜ਼ਾਰ ਸਤਾਈ ਦਾ ਜਿਹੜਾ ਹੈ ਆਗਾਜ਼ ਇੱਥੋਂ ਅੱਜ ਹੋ ਗਿਆ ਹੈ।
ਅਸੀਂ ਤਾਂ ਹਮੇਸ਼ਾ ਰੈਡੀ ਹਾਂ ਔਰ ਅ, ਅੱਛਾ ਰਿਜ਼ਲਟ ਮਿਲੇਗਾ ਸਾਨੂੰ।
ਜੀ।
ਅੱਜ ਦੀ ਰੈਲੀ ਤੋਂ ਜ਼ਾਹਿਰ ਹੋ ਗਿਆ ਵੀ ਜਿਹੜੇ ਕਿਸਾਨ ਪਹਿਲਾਂ ਹੱਕ 'ਚ ਨਹੀਂ ਸੀ, ਅੱਜ ਹੱਕ 'ਚ ਆ ਚੁੱਕੇ।
ਬਿਲਕੁਲ, ਦੇਖ, ਸਾਰੇ ਕਿਸਾਨ ਆਏ ਹੋਏ ਸੀਗੇ ਸਾਰੇ ਪਿੰਡਾਂ ਤੋਂ ਔਰ ਬੜੀ ਗੌਰ ਨਾਲ ਗੱਲ ਸੁਣੀ ਹੈ ਔਰ ਇਹ ਤੁਹਾਨੂੰ ਆਪਣੇ ਆਪਸ 'ਚ ਹੀ ਦੱਸਦਾ ਹੈ ਕਿ ਕੀ ਗੱਲ ਹੈ।
Thank you sir. ਅੱਜ ਅ, ਜੋ ਕਿਸਾਨ ਮਜ਼ਦੂਰ ਫਤਿਹ ਰੈਲੀ ਸੀ ਔਰ ਤੁਸੀਂ ਆਪਣੀ ਪੂਰੀ ਯੰਗਸਟਰ ਟੀਮ ਨਾਲ ਆਏ ਹੋ, ਕੀ ਕਹਿਣਾ?
ਇਹ ਭਾਜਪਾ ਨੇ ਆਗਾਜ਼ ਕੀਤਾ ਜੀ, ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਦੀ ਸਰਕਾਰ ਬਣਾਵਾਂਗੇ ਤੇ ਦਿੱਲੀ ਵਾਲਿਆਂ ਨੂੰ ਭਜਾਵਾਂਗੇ। ਦਿੱਲੀ ਵਾਲਿਆਂ ਨੂੰ ਇੰਨਾ ਨਹੀਂ ਪਤਾ ਵੀ ਇਹ ਪੰਜਾਬ ਹੈ, ਇੱਥੇ ਹਿੰਦੀ ਨਹੀਂ ਚੱਲਦੀ, ਤੇ ਉੱਥੇ ਦੇ ਮੰਤਰੀ ਜਿਹੜੇ ਐਕਸ ਮੰਤਰੀ ਹੈ, ਐਕਸ ਐਮ ਐਲ ਏ ਹੈ, ਪੰਜਾਬ 'ਚ ਆ ਕੇ ਪੰਜਾਬੀਆਂ ਨੂੰ ਆਪਣੇ ਪਿੱਛੇ ਲਾਉਂਦੇ ਨੇ ਤੇ ਹਿੰਦੀ 'ਚ ਗੱਲ ਕਰਦੇ ਨੇ। ਤੁਸੀਂ ਦੇਖਿਆ ਹੋਊਗਾ ਸਿਸੋਦੀਆ ਸਾਹਿਬ ਦਾ ਸਾਮ ਦਾਮ ਦੰਡ ਭੇਦ ਜੋ ਵੀ ਹੋਗਾ ਹਮ ਸਰਕਾਰ ਲਾਏਂਗੇ। ਪੰਜਾਬੀ ਕੀ ਐਕਸੈਪਟ ਕਰ ਲੈਂਗੇ ਇਹੋ ਜਿਹੀ ਧਮਕੀ? ਕਦੀ ਨਹੀਂ ਕਰਾਂਗੇ। ਨਾ ਉਹਨਾਂ ਨੂੰ ਆਉਣ ਦੇਣਗੇ ਤੇ ਨਾ ਉਹਨਾਂ ਦੀ ਸੁਣਾਂਗੇ। ਪੰਜਾਬੀਆਂ ਦੀ ਅਣਖ ਨੂੰ ਇਹ ਚੈਲੰਜ ਕਰਦੇ ਨੇ ਬਾਰ-ਬਾਰ, ਤੇ ਸੀਐਮ ਆਪਣੇ ਸਾਰੇ ਮੰਤਰੀ ਪਿੱਛੇ ਤੁਰਦੇ ਨੇ, ਮੂਹਰੇ ਮੂਹਰੇ ਦਿੱਲੀ ਵਾਲੇ ਤੁਰਦੇ ਨੇ, ਜੋ ਪੰਜਾਬ ਲਈ ਨਹੀਂ ਠੀਕ।
ਸਰ, ਜਿਸ ਤਰ੍ਹਾਂ ਕਿ ਤ- ਤੁਸੀਂ ਪੂਰੇ ਪੰਜਾਬ ਦੇ ਜੋ ਸਰਪੰਚ ਯੂਨੀਅਨਸ ਹੈ ਉਹਨਾਂ ਦੇ ਤੁਸੀਂ ਪ੍ਰੈਜ਼ੀਡੈਂਟ ਹੋ, ਕੀ ਲੱਗਦਾ ਹੈ ਵੀ ਆਉਣ ਵਾਲੇ ਸਮੇਂ ਵਿੱਚ ਤੁਹਾਡਾ ਇੱਧਰ ਨੂੰ ਛਾਲ ਮਾਰਨਾ ਭਾਜਪਾ ਲਈ ਫਾਇਦੇਮੰਦ ਹੋਵੇਗਾ?
ਸਾਨੂੰ ਤਾਂ ਜੀ ਲੀਡਰਸ਼ਿਪ ਜੋ ਹੁਕਮ ਕਰੂਗੀ, ਅਸੀਂ ਵਰਕਰ ਬਣ ਕੇ ਉਹਨਾਂ ਦਾ ਕੰਮ ਕਰਾਂਗੇ। ਜੋ ਮਹਾਰਾਣੀ ਪਰਨੀਤ ਕੌਰ ਜੀ ਕਹਿਣਗੇ, ਅਸ਼ਵਨੀ ਜੀ ਕਹਿਣਗੇ, ਸਾਡੇ ਪ੍ਰਧਾਨ ਸਾਹਿਬ, ਉਹ ਹੁਕਮ ਸਾਰੇ ਸਿਰ ਮੱਥੇ ਤੇ। ਬਾਕੀ ਫਾਇਦਾ ਨੁਕਸਾਨ ਤਾਂ ਹੁਣ ਵਾਹਿਗੁਰੂ ਦੇ ਹੱਥ ਹੈ, ਪਰ ਅਸੀਂ ਮਿਹਨਤ ਬਹੁਤ ਕਰਾਂਗੇ, ਜਿਨ ਜੋ ਸਾਨੂੰ ਹੁਕਮ ਹੋਊਗਾ ਉਹਨੂੰ ਸਿਰ ਮੱਥੇ ਤੇ ਰੱਖਾਂਗੇ।
ਤੇ ਹੁਕਮ ਦੀ ਅਗਰ ਆਪਾਂ ਗੱਲ ਕਰੀਏ, ਜਿੱਦਾਂ ਤੁਸੀਂ ਆਪਣੇ ਹਲਕਿਆਂ ਵਿੱਚ, ਸ਼ਹਿਰਾਂ 'ਚ ਮਿਹਨਤ ਕਰ ਰਹੇ ਹੋ, ਪਟਿਆਲਾ ਤੇ ਸਮਾਣਾ ਸਾਨੂੰ ਸੁਣਨ ਨੂੰ ਮਿਲਿਆ, ਤੇ ਕਿੱਧਰੋਂ ਦੀ ਇਲੈਕਸ਼ਨ ਲੜਨ ਦਾ ਵਿਚਾਰ ਬਣਾ ਰਹੇ ਹੋ?
ਜੀ, ਜੀ, ਜੀ। ਪਾਰਟੀ ਜਿੱਥੋਂ ਹੁਕਮ ਲਾ ਦੇਗੀ ਜੀ, ਉੱਥੇ ਖੜ ਜਾਂਗੇ।
ਆਪਣੇ ਵੱਲੋਂ ਤਿਆਰੀਆਂ?
ਪਾਰਟੀ ਦਾ ਸਿਪਾਹੀ ਬਣ ਕੇ।
ਆਪਣੇ ਵੱਲੋਂ ਦੋਨਾਂ ਪਾਸੇ ਤਿਆਰੀਆਂ?
ਜਿੱਥੇ ਮਰਜ਼ੀ ਭੇਜ ਦੇਣ ਜੀ ਮੈਨੂੰ। ਜੇ ਪਾਰਟੀ ਕਹੂਗੀ ਜੰਮੂ ਚਲੇ ਜਾਓ, ਮੈਂ ਤਾਂ ਜੰਮੂ ਵੀ ਚਲੇ ਜਾਊਂਗਾ।
ਤੇ ਕੀ ਕਹਿਣਾ ਹੈ ਆਪਣੇ ਪੰਜਾਬ ਵਾਸੀਆਂ ਨੂੰ ਖਾਸ ਕਰਕੇ?
ਪੰਜਾਬ ਵਾਸੀਆਂ ਨੂੰ ਤਾਂ ਹੁਣ ਇਹੀ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਨੇ ਬਿਮਾਰੀਆਂ ਲਗਾਤੀਆਂ ਕਈ ਤਰ੍ਹਾਂ ਦੀਆਂ, ਉਹਦਾ ਇਲਾਜ ਹੁਣ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਕੋਲ ਹੀ ਹੈ, ਹੋਰ ਕਿਸੇ ਕੋਲ ਨਹੀਂ ਹੈ। ਤੇ ਪੰਜਾਬ ਦੇ ਵਿੱਚ ਪੰਜਾਬੀ ਲੋਕ ਟ੍ਰੇਲਰ ਦੇਖ ਚੁੱਕੇ ਆ ਗੁਜਰਾਤ ਦਾ, ਯੂਪੀ ਦਾ, ਰਾਜਸਥਾਨ ਦਾ, ਤੇ ਪੰਜਾਬ ਦੇ ਵਿੱਚ ਵੀ ਹੁਣ ਜੇ ਪ੍ਰੋਸਪੈਰਿਟੀ ਲਿਆਣੀ ਹੈ, ਸਵਾ ਚਾਰ ਲੱਖ ਕ- ਹਜ਼ਾਰ ਕਰੋੜ ਦਾ ਕਰਜ਼ਾ ਖਤਮ ਕਰਨਾ ਹੈ, ਤਾਂ ਭਾਜਪਾ ਨੂੰ ਲਿਆਉਣਾ ਪਊਗਾ।
Thank you.